ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਜੰਗਲਾਂ ਦੇ ਵਿੱਚ ਨੇ ਮੰਗਲ ਲੱਗ ਗਏ ਭਾਗ ਜਾਗੇ ਜੂਹਾਂ ਦੇ, ਘਰ ਘਰ ਖੁਸ਼ੀ ਦੇ ਚਿਰਾਗ ਜਾਗ ਪਏ, ਸੋਮੇ ਫੁੱਟੇ ਖੂਹਾਂ ਦੇ।
ਓ ਛੇਹਰਟਾ ਤੇ ਛੇਹਰਟਾ ਰੁਮਾਲ ਵੀ ਝੁਲਾ ਲਈਏ, ਸੰਗਤਾਂ ਨੇ ਨਾਲਿਆ, ਸੰਗਤਾਂ ਨੇ ਨਾਲਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਅੱਗੋਂ ਦਿੱਤੇ ਨੇ ਸੁਲੱਖਣੀ ਨੂੰ ਸੱਤ ਪੁੱਤ ਜੀ, ਇੱਕ ਰਹੀ ਮੰਗਦੀ, ਜ਼ਿੰਦਗੀ ਗਵਾ ਲਈ ਪੂਜ ਪੂਜ ਬੁੱਤ ਜੀ, ਤੇਗਾਂ ਦੇ ਵਿਹੰਗ ਦੀ।
ਇਹਦੀ ਵੈਦ ਕਰੀ ਆਪਣੀ ਜ਼ਬਾਨ ਟਾਲੀ ਏ, ਮੁਖ ਨੂੰ ਛੁਪਾ ਲਿਆ, ਮੁਖ ਨੂੰ ਛੁਪਾ ਲਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਹਰੀ ਮੰਦਰ ਦੇ ਮੂਹਰੇ ਦੋ ਨਿਸ਼ਾਨ ਚਾੜ੍ਹ ਕੇ ਬੇੜੀ ਬੰਦੋਰ ਜੰਗਾਂ ਦੀ, ਕੀਤਾ ਪ੍ਰਚਾਰ ਜੋਸ਼ ਨਾਲ ਖੜ ਕੇ ਲੋਰੇ ਤਰੰਗਾਂ ਦੀ।
ਇਹਦੀ ਸੋਚ ਕੋਲ ਕੀਤ ਬੰਨ ਕੇ ਰਮਾਲੀ ਏ, ਪੈਰ ਖਾਨ ਢਾਲਿਆ, ਪੈਰ ਖਾਨ ਢਾਲਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਕੈਦ ਹੋਏ ਰਾਜਿਆਂ ਨੂੰ ਬਾਹਰ ਕੱਢਿਆ ਕਰ ਰਿਹਾਈ ਨੇ, ਬਿਧੀ ਚੰਦ ਭਾਈ ਜੇਠਾ ਸ਼ੇਰ ਗੱਜ ਨੇ, ਜਿੰਦ ਨਾ ਦਹਾਈ ਨੇ।
ਇਹਦੀ ਕਰ ਤੇ ਨਰਕ ਤੁਸਾਂ ਨੇ ਗੱਲ ਜੀ, ਚੰਦੂ ਨੂੰ ਦਬਾ ਲਿਆ, ਚੰਦੂ ਨੂੰ ਦਬਾ ਲਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਢੋਲਾਂ ਦੇ ਨਿਕਾਹ ਦੀ ਖਬਰ ਸੁਣ ਕੇ ਲਾਹੌਰ ਕੀਤਾ ਦੌਰਾ ਜੀ, ਜਪਦੇ ਸੀ ਉਹ ਵੀ ਨਾਮ ਹਰ ਗੁਣ ਕੇ ਤੇ ਜਲਾਲ ਬੋਰਾ ਜੀ।
ਇਹ ਦਰੋਪਦੀ ਦੇ ਵਾਂਗ ਇੱਜ਼ਤ ਬਚਾ ਲਈ, ਬਰਾੜ ਵਿੱਚ ਸਾਰਿਆ, ਬਰਾੜ ਵਿੱਚ ਸਾਰਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਗੁਰੂ ਕੀ ਉਹ ਜਾਚ ਛੇਹਰਟਾ ਸਾਹਿਬ ਜੀ ਦੂਰ ਆਉਣ ਸੰਗਤਾਂ, ਪੰਜਵੀਂ ਬਸੰਤ ਲੱਗਦੀ ਹੁਜੈਬ ਜੀ, ਸੋਹਣੀਆਂ ਨੇ ਰੰਗਤਾਂ।
ਇਹ ਜੀ ਢੋੜ ਦੀ ਤਰਜ਼ ਮੋਹਨ ਸੋ ਬਣਾ ਲਈਏ, ਸਾਥੀਆਂ ਨੇ ਗਾ ਲਿਆ, ਖਿਆਲੀਆਂ ਨੇ ਗਾ ਲਿਆ। ਧਾਰਿਆ ਜਨਮ ਵਿੱਚ ਤੈਂ ਵਡਾਲੀ ਏ ਮੀਰੀ ਪੀਰੀ ਵਾਲਿਆ।
ਪੰਜਵੇਂ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਛੇਹਰਟਾ ਸਾਹਿਬ ਵਿਖੇ ਬਸੰਤ ਜੋੜ ਮੇਲੇ ਦੀ ਖੁਸ਼ੀਆਂ ਦੇ ਅੰਦਰ ਸਵੇਰ ਤੋਂ ਲੈ ਕੇ ਹੁਣ ਤੱਕ ਸੁਗੋ ਡੁਗ ਅਟਲ ਸਭ ਤਖਤ ਦੇ ਮਾਲਕ ਗੁਰਤਾ ਗਾਦੀ ਤੇ ਸੁਭਾਏ ਮਾਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕਰਕੇ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਦੇ ਮਾਂ ਵਾਕ ਨੂੰ ਮੁੱਖ ਰੱਖਦਿਆਂ ਸਿੱਖ ਪੰਥ ਦੇ ਆਏ ਹੋਏ ਵਿਦਵਾਨ ਢਾਡੀ ਕਵੀਸ਼ਰਾਂ ਦੇ ਕੋਲੋਂ ਗੁਰੂ ਇਤਿਹਾਸ ਸਰਵਣ ਕਰ ਰਹੇ ਗੁਰੂ ਪਿਆਰੇ ਖਾਲਸਾ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਆਓ ਸਮਾਂ ਇਤਨਾ ਨਹੀਂ ਖੁੱਲੀਆਂ ਵਿਚਾਰਾਂ ਕਰ ਸਕੀਏ। ਆਓ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਕੁਝ ਕਹਿਣ ਦੀ ਆਗਿਆ ਦਿਓ, ਆਸ਼ੀਰਵਾਦ ਦਿਓ। ਸਾਧ ਸੰਗਤ ਚੜ੍ਹਦੀ ਕਲਾ ਦੇ ਨਾਲ ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ। ਬੜੇ ਅਦਬ ਦੇ ਨਾਲ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸਾਂ ਬੇਨਤੀਆਂ।